ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਹੋਪ ਤੁਸੀਂ ਸਭ ਵਧੀਆ ਹੋਵੋਗੇ। ਅੱਜ ਮਿਲੇ ਆਪਾਂ ਕਾਫੀ ਲੰਬੇ ਸਮੇਂ ਬਾਅਦ। ਅੱਜ ਅਸੀਂ ਜਾ ਰਹੇ ਹਾਂ ਘੁੰਮਣ ਤੇ ਤੁਹਾਨੂੰ ਦਿਖਾਵਾਂਗੇ ਵਿਊ ਸਾਰਾ। ਤੇ ਐਂਜਲ ਵਾਲਾ ਦੇ ਬਲੌਗ ਤੋਂ ਬਾਅਦ ਸਾਡਾ ਦੂਜਾ ਬਲੌਗ, ਤੇ ਆਪਾਂ ਅੱਜ ਜਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਅੱਜ ਵਿਊ ਸਾਰਾ ਹੀ। ਪਹਿਲਾਂ ਆਪਾਂ ਜਾਣਾ ਇੱਕ ਮਿੱਤਰ ਦੇ ਘਰੇ, ਉਹਦੇ ਘਰੇ ਫੰਕਸ਼ਨ ਆ, ਉਹ ਅਟੈਂਡ ਕਰਾਂਗੇ, ਉਸ ਤੋਂ ਬਾਅਦ ਜਾਵਾਂਗੇ ਆਪਾਂ ਅੱਗੇ। ਸੋ ਮਿਲਦੇ ਆ
ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਤੁਹਾਨੂੰ ਦੱਸਿਆ ਵਾ, ਆਪਾਂ ਘੁੰਮਣ ਆਏ ਸੀ। ਸ਼ਰਟ ਮੇਰੀ ਹੋ ਗਈ ਸੀ ਗਿੱਲੀ, ਆਪਾਂ ਸ਼ਰਟ ਕੀਤੀ ਆ ਚੇਂਜ। ਆਪਾਂ ਆਏ ਆ ਝਰਨੇ ਤੇ। ਦੇਖੋ ਝਰਨੇ ਦੇ ਨਜ਼ਾਰੇ, ਇੱਕਦਮ ਓਕੇ ਰਿਪੋਰਟ ਹੋਈ ਪਈ ਆ। ਆਪਾਂ ਝਰਨੇ ਤੇ ਆਏ ਆ, ਦਿਖਾਉਂਦੇ ਤੁਹਾਨੂੰ ਵਿਊ। ਦੇਖੋ, ਇੱਧਰ ਦੀ ਆਪਾਂ ਆਏ ਆ, ਇੱਥੋਂ ਦੀ ਆਪਾਂ ਐਂਟਰੀ ਕਰ ਸਕਦੇ ਆ। ਦੇਖੋ, ਬਹੁਤ ਸੋਹਣਾ ਕੁਦਰਤ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆਪਾਂ। ਇੱਧਰ ਸਾਰੇ ਹੀ ਜੰਗਲ ਜੰਗਲ ਏਰੀਆ। ਤੁਸੀਂ ਵੈਦਰ ਚੈੱਕ ਕਰੋ ਉੱਪਰ ਕਿੰਨਾ ਘੈਂਟ ਆ। ਬਾਕੀ ਇੱਥੋਂ ਆਪਾਂ, ਆਹ ਸਾਡੀ ਐਂਟਰੈਂਸ ਆ, ਇੱਥੋਂ ਆਪਾਂ ਅੰਦਰ ਆਏ ਆ। ਠੀਕ ਆ ਜੀ। ਜੇ ਕਿਸੇ ਨੇ ਘੁੰਮਣਾ ਆ, ਇੰਨੇ ਪੈਸੇ ਖਰਚ ਕਰਕੇ ਤੁਸੀਂ ਘੁੰਮਣ ਜਾਣਾ, ਇੱਥੇ ਆਓ, ਜ਼ੀਰੋ ਕੋਸਟ। ਤੁਸੀਂ 0 ਰੁਪਏ ਦੇ ਵਿੱਚ ਕੁਦਰਤ ਦਾ ਨਜ਼ਾਰਾ ਲੈ ਸਕਦੇ ਆ। ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਆ। ਦੇਖੋ, ਇੰਨਾ ਸੋਹਣਾ, ਇੰਨਾ ਸੋਹਣਾ ਮੌਸਮ। ਬਾਕੀ ਮੇਰੀ ਲੁੱਕ ਤੇ ਨਾ ਜਾਓ, ਲੁੱਕ, ਕੱਪੜੇ ਗਿੱਲੇ ਹੋ ਗਏ, ਆਪਾਂ ਕੱਪੜੇ ਚੇਂਜ ਕਰੇ ਆ। ਤੇ ਮਿਲਦੇ ਆ ਤੁਹਾਨੂੰ ਥੋੜ੍ਹੇ ਦੇਰ ਬਾਅਦ। ਸਾਡੇ ਦੋ ਬੰਦੇ ਹੋਰ ਆ ਰਹੇ ਆ ਤੇ ਪਤਾ ਨਹੀਂ ਕਿੱਥੇ ਚਲੇ ਗਏ ਉਹ, ਫਿਰ ਰਸਤਾ ਭੁੱਲ ਗਿਆ ਉਹਨਾਂ ਨੂੰ। ਤੇ ਆਪਾਂ ਬਣੇ ਰਹੋ। ਸਾਡੇ ਬੰਦੇ ਪਹੁੰਚ ਚੁੱਕੇ ਆ, ਬਹੁਤ ਟਾਈਮ ਬਾਅਦ ਪਹੁੰਚੇ ਆ, ਪਤਾ ਨਹੀਂ ਕਿੱਥੇ ਗਏ, ਕਿੱਥੇ ਗਏ ਭਾਜੀ?
ਭਾਜੀ, ਇੱਧਰ ਸ਼ੇਰ ਪੈ ਗਿਆ ਸਾਨੂੰ।
ਉਹ ਤੁਹਾਨੂੰ ਸ਼ੇਰ ਪੈ ਗਿਆ। ਦੇਖੋ ਜੀ ਝਰਨੇ ਦਾ ਮਾਹੌਲ। ਤੁਸੀਂ ਦੇਖ ਸਕਦੇ ਆ ਕਿੱਡਾ ਸੋਹਣਾ ਨਜ਼ਾਰਾ। ਆਪਾਂ ਫੈਮਿਲੀ ਨਾਲ ਵੀ ਆ ਸਕਦੇ ਇੱਥੇ, ਕੋਈ ਵੱਡੀ ਗੱਲ ਨਹੀਂ। ਤੁਸੀਂ ਦੇਖੋ ਕਿੰਨਾ ਸੋਹਣਾ ਨਜ਼ਾਰਾ ਵਾ, ਦੇਖ ਸਕਦੇ ਤੁਸੀਂ। ਬਾਕੀ ਇੱਥੋਂ ਦੀ ਝਰਨੇ ਦੀ ਐਂਟਰੈਂਸ ਆ, ਤੁਸੀਂ ਇੱਥੋਂ ਉਤਰ ਕੇ ਆ ਸਕਦੇ ਥੱਲੇ। ਆ ਦੇਖੋ, ਇੱਥੋਂ ਤੁਸੀਂ ਉਤਰ ਕੇ ਥੱਲੇ ਆ ਸਕਦੇ ਆ। ਆਓ, ਝਰਨੇ ਦੇ ਨਜ਼ਾਰੇ ਲਓ। ਆਪਣੀਆਂ ਤਿਆਰੀਆਂ ਹੋ ਚੁੱਕੀਆਂ ਇੱਧਰ।
ਭੈਣ ਚੋਦ ਨੇ ਮੇਰੇ ਲਓ। ਜੁਗਾੜ ਹੀ ਸਾਰਾ ਖਰਾਬ ਕਰਤਾ। ਟੌਰ ਹੀ ਖਰਾਬ ਕਰਤੀ।
ਸ਼ੈਫ ਸਾਹਿਬ, ਚਿਕਨ ਤਿਆਰੀਆਂ ਚੱਲ ਰਹੀਆਂ ਚਿਕਨ ਦੀਆਂ।
ਆ ਲੱਗਾ ਸਾਡਾ ਬਾਰਬੀਕਿਊ। ਮਿਲਦੇ ਆ ਤੁਹਾਨੂੰ ਥੋੜੇ ਟਾਈਮ 'ਚ ਰੈਡੀ ਰੂਡੀ ਹੋ ਗਏ।
ਇਹ ਚੂਤਾ ਦਾ ਭੈਣ ਦੀ ਲੰਨ।
ਸਾਡਾ ਹਿਸਾਬ ਕਿਤਾਬ ਆ ਚੁੱਕਿਆ ਆ। ਆ ਦੇਖੋ, ਆ ਲਓ ਜੀ।
ਤੁਹਾਡਾ ਸੀ ਆ? ਆਹੋ, ਆਪਣਾ ਹੀ ਹੈ।